ਜੋ ਲੋਕ ਤੁਹਾਡੀ ਨਿੰਦਾ ਕਰਦੇ ਆ ਨਾ, ਇਹ ਉਹ ਲੋਕ ਹੁੰਦੇ ਆ ਜਿਨ੍ਹਾਂ ਵਿੱਚ ਖੁਦ ਤੇ ਕੋਈ ਗੁਣ ਹੁੰਦਾ ਨਹੀਂ, ਲੇਕਿਨ ਇਹ ਦੂਸਰਿਆਂ ਵਿੱਚ ਅਵਗੁਣ ਭਾਲਦੇ ਆ। ਇਹਨਾਂ ਲੋਕਾਂ ਲਈ ਕਬੀਰਦਾਸ ਜੀ ਕਹਿ ਕੇ ਗਏ ਆ, "ਨਿੰਦਕ ਨੀਅਰੇ ਰਾਖੀਏ, ਆਂਗਨ ਕੁਟੀ ਛਵਾਏ।" ਇਹਨਾਂ ਲੋਕਾਂ ਨੂੰ ਆਪਣੇ ਹੋਰ ਨਜ਼ਦੀਕ ਰੱਖੋ, ਲੇਕਿਨ ਕਦੇ ਵੀ ਅਗਰ ਇਹ ਤੁਹਾਡੇ ਬਾਰੇ ਕੁਝ ਬੁਰਾ ਜਾਂ ਭਲਾ ਕਹਿਣ ਨਾ, ਇਹਨਾਂ ਨੂੰ ਅੱਗੋਂ ਦੀ ਜਵਾਬ ਨਹੀਂ ਦੇਣਾ। ਮੁਸਕਰਾ ਕੇ ਚੁੱਪਚਾਪ ਚਲੇ ਜਾਓ। ਇਹੀ ਇਹਨਾਂ ਦਾ ਸਭ ਤੋਂ ਵੱਡਾ ਜਵਾਬ ਹੋਊਗਾ। ਕਿਉਂ? ਕਿਉਂਕਿ ਇਹਨਾਂ ਦੀ ਖੁਸ਼ੀ ਹੁੰਦੀ ਹੈ ਆਪਣੇ ਰਿਐਕਸ਼ਨ ਵਿੱਚ। ਕਿਸੇ ਦੀ ਨਿੰਦਾ ਕਰਨਾ, ਕਿਸੇ ਨੂੰ ਬੁਰਾ ਕਹਿਣਾ ਇੱਕ ਸਭ ਤੋਂ ਵੱਡਾ ਪਾਪ ਹੁੰਦਾ ਹੈ। ਇਸ ਲਈ ਨਾ ਕਿਸੇ ਦੇ ਬਾਰੇ ਕਦੇ ਬੁਰਾ ਸੋਚੋ, ਨਾ ਕਿਸੇ ਦਾ ਬੁਰਾ ਕਰੋ। ਅਗਰ ਤੁਹਾਡੇ ਸਾਹਮਣੇ ਕੋਈ ਕਿਸੇ ਦੀ ਨਿੰਦਾ ਕਰ ਵੀ ਰਿਹਾ ਆ, ਉੱਥੋਂ ਦੀ ਚੁੱਪਚਾਪ ਚਲੇ ਜਾਓ। ਇਹੀ ਆਪਣਾ ਸਭ ਤੋਂ ਵੱਡਾ ਫਰਜ਼ ਆ। ਅਗਰ ਤੁਸੀਂ ਕਿਸੇ ਦੇ ਬਾਰੇ ਬੁਰਾ ਇੱਕ ਖਿੰਨ ਲਈ ਵੀ ਅਗਰ ਸੋਚਿਆ ਹੈ ਨਾ, ਉਹ ਵੀ ਤੁਹਾਡਾ ਇੱਕ ਬੁਰਾ ਕਰਮ ਹੈ। ਉਹਦਾ ਭੁਗਤਾਨ ਤੇ ਆਪਾਂ ਨੂੰ ਕਰਨਾ ਹੀ ਪਊਗਾ। ਇਸ ਲਈ ਜੋ ਆਪਣੇ ਬੁਰੇ ਕਰਮ ਬਣਨ, ਉਹ ਕੰਮ ਆਪਾਂ ਕਿਉਂ ਕਰਨਾ ਹੈ?